ਦੀ ਸਵਾ ਬਾਰਾਂ ਵਜੇ ਨਹੀਂ ਲੱਗਣ ਦਿੰਦੇ। ਹੁਣ ਇਹਦਾ ਅਸੀਂ ਦੱਸੋ ਕੀ ਕਰਾਂਗੇ? ਇਹਦੇ ਫਿਰ ਧਰਨੇ ਲਾਣੇ ਪੈਣਗੇ।
ਇੱਕ ਸਰ, ਜਿਹੜਾ ਹੁਣ ਝੇੜਾ ਹੋਇਆ, ਇਹਦੇ 'ਚ ਸਾਡੇ ਝੁਨੀਰ ਏਰੀਏ ਦੇ ਅੱਠ ਤੋਂ ਦਸ ਪਿੰਡਾਂ ਦੇ ਗੜੇਮਾਰੀ ਨਾਲ ਕਣਕ ਬਿਲਕੁਲ ਤਬਾਹ ਹੋ ਗਈ।
ਉਹ ਅਸੀਂ ਉਹ ਅਸੀਂ ਕਰਾਵਾਂਗੇ। ਉਹ ਅਸੀਂ ਬਿਲਕੁਲ ਜੋ ਸਰਕਾਰ ਦੇ ਨਿਯਮਾਂ ਮੁਤਾਬਕ ਅਸੀਂ ਗਰਦੌਰੀ ਵੀ ਕਰਾਵਾਂਗੇ ਤੇ ਇਹਦਾ ਜਿਹੜਾ ਉਚਿਤ ਬਣਦਾ ਮੁਆਵਜ਼ਾ ਵੀ। ਬਾਕੀ ਆਹ ਦਸ ਪਰਸੈਂਟ
ਮਾਨਸਾ ਦੇਖੋ ਜੀ, ਜਿਹੜਾ ਮੈਂ ਦੇਖੋ ਜੀ,
ਮੈਂ ਉੱਥੇ ਕਿਸਾਨ ਬੈਠੇ ਨੇ, ਉੱਥੇ ਬੋਲੀ ਸ਼ੁਰੂ ਕਰਾਉਣੀ ਆ।
ਨਹੀਂ ਜੀ, ਕੋਈ ਨਹੀਂ। ਮਾਨਸਾ ਮੁਕਤਸਰ ਜਿਹੜਾ ਜਿਹੜੀਆਂ ਇਹਦੇ ਮਤਲਬ ਹਾਈਬ੍ਰਿਡ ਕਿਸਮਾਂ ਵੀ ਤੇਰਾਂ ਤਿੰਨ ਜ਼ਿਲ੍ਹਿਆਂ 'ਚ ਪਾਬੰਦੀ ਲੱਗੀ ਹੈ, ਵੀ ਮਤਲਬ ਇੱਥੇ ਜਿਹੜਾ ਇਹ ਘੱਟ ਸਮੇਂ ਦੇ ਵਿੱਚ ਹੋਣ ਲਈ ਵੀ ਇਹ ਕਿਉਂ?
ਦੇਖੋ ਦੇਖੋ ਮੈਂ ਤੁਹਾਨੂੰ ਇੱਕ ਦੱਸਦਾ, ਆਪਾਂ ਸਾਰੇ ਕਿਸਾਨ ਵੀ ਆ, ਆਪਾਂ ਸਾਰੇ ਪੰਜਾਬ ਦੇ ਵਸਨੀਕ ਵੀ ਆ, ਠੀਕ ਆ?
ਹਾਂ ਹਾਂ ਹਾਂ।
ਆਪਾਂ ਨੂੰ ਪਾਣੀ ਤਾਂ ਬਚਾਉਣਾ ਪਊਗਾ ਹੀ ਨਾ। ਹੁਣ ਮੈਨੂੰ ਇਹ ਦੱਸ ਦਿਓ, ਦੋ ਹਜ਼ਾਰ ਸੈਂਤੀ ਜਦੋਂ ਤਿੰਨ ਸੌ ਮੀਟਰ ਨੀਚੇ ਵਗ ਗਏ ਸੀ, ਕੀ ਬੀਜਾਂਗੇ?
ਐਂ ਦੱਸੋ ਜੀ, ਇਹ ਕੀ ਤਿੰਨ ਜ਼ਿਲ੍ਹਿਆਂ ਨਾਲ ਪਾਣੀ ਲਾ ਸਕਦੇ?
ਤਿੰਨ ਜ਼ਿਲ੍ਹੇ, ਮੇਰੀ ਗੱਲ ਸੁਣੋ, ਇਹ ਇਹ ਤਿੰਨ ਜ਼ਿਲ੍ਹਿਆਂ ਦੇ ਨਾਲ ਇਹ ਵੀ ਮੈਂ ਅੰਦਰ ਦੱਸ ਕੇ ਆਇਆ। ਇਸ ਗੱਲ ਬਾਰੇ ਤੁਹਾਨੂੰ ਤਾਂ ਸ਼ਾਇਦ ਪਤਾ ਹੀ ਨਹੀਂ। ਤੁਹਾਨੂੰ ਤੁਹਾਡਾ ਪਾਣੀ ਕਿਉਂ ਘਟਿਆ, ਕਿਉਂ ਘਟਿਆ ਦੱਸੋ ਮੈਨੂੰ, ਪਤਾ ਤੁਹਾਨੂੰ? ਹੈ ਪਤਾ ਕਿਸੇ ਨੂੰ? ਨਹੀਂ ਪਤਾ, ਮੈਂ ਦੱਸ ਦਿੰਦਾ ਇਹ ਕਿਉਂ ਘਟਿਆ ਆਪਣਾ। ਇਹ ਪਿਛਲੇ ਹੁਕਮਰਾਨਾਂ ਨੇ ਆਪਣੇ ਨਾਲ ਧੱਕਾ ਕੀਤਾ। ਡਿਸਟ੍ਰਿਕਟ ਮਾਨਸਾ, ਸੰਗਰੂਰ, ਇਹ ਵਾਟਰ ਅਲਾਉਂਸ ਹੁੰਦਾ। ਮੈਂ ਵਿਧਾਨ ਸਭਾ 'ਚ ਇਹ ਗੱਲ ਰੱਖੀ ਦੀ, ਸ਼ਾਇਦ ਤੁਸੀਂ ਸੁਣਿਆ ਕਰੋ ਇਹਨਾਂ ਜਗ੍ਹਾ ਤੋਂ। ਵਾਟਰ ਅਲਾਉਂਸ ਦਾ ਮਤਲਬ ਹੈ ਇੱਕ ਹਜ਼ਾਰ ਏਕੜ ਦੇ ਮਗਰ ਕਿੰਨਾ ਪਾਣੀ ਹੈ। ਔਰ ਤੁਸੀਂ ਹੈਰਾਨ ਹੋਵੋਗੇ, ਸਾਰੇ ਪੰਜਾਬ 'ਚ ਸਭ ਤੋਂ ਘੱਟ ਇੱਥੇ ਲੀਡਰ ਤਾਂ ਵੱਡੇ ਵੱਡੇ ਹੋ ਗਏ, ਕਿਸੇ ਨੇ ਇਹ ਗੱਲ ਚੱਕੀ? ਦੋ ਕਿਊਸਿਕ ਹੈ ਤੇ ਇਹ ਜਿਹੜੇ ਮੁਕਤਸਰ ਕੰਨੀ ਆ, ਸਾਡੇ ਬਠਿੰਡੇ ਕੰਨੀ ਬੈਠੇ ਤੇ ਤੁਹਾਡੇ ਵੱਡੇ ਉਹ, ਇਹਨਾਂ ਨੇ ਛੇ ਕਿਊਸਿਕ, ਕਿਤੇ ਸੱਤ ਕਿਊਸਿਕ। ਜੇ ਹੁਣ ਦੋ ਕਿਊਸਿਕ ਤੁਹਾਨੂੰ ਪਾਣੀ ਮਿਲੂਗਾ, ਧਰਤੀ ਹੇਠਲੇ ਪਾਣੀ ਕੱਢੋਗੇ? ਸੋ ਅਸੀਂ ਜੇ ਪਾਣੀ ਕੱਢਿਆ ਨਾ, ਤਾਂ ਆਪਣੇ ਪਿੱਛੇ ਨਹੀਂ ਕੱਢਿਆ, ਇਹਨਾਂ ਲੋਕਾਂ ਪਿੱਛੇ ਕੱਢਿਆ, ਦੇਸ਼ ਪਿੱਛੇ ਕੱਢਿਆ ਵੀਰਾਂ ਨਾਲ। ਇਹ ਹੁਣ ਮੈਂ ਦੋ ਤੋਂ ਢਾਈ ਕੀਤਾ ਆ, ਤਿੰਨ ਕੀਤਾ, ਇਸ ਕਰਕੇ ਪਾਣੀ ਘਟਿਆ ਆਪਣਾ, ਇਸ ਕਰਕੇ ਲੋੜ ਹੈ।
ਮੰਤਰੀ ਸਾਹਿਬ ਜੀ,
ਇਸ ਕਰਕੇ ਕੋਈ ਤੁਹਾਨੂੰ ਮੈਂ ਇੱਕ ਸੁਣ ਲਓ, ਤੁਹਾਨੂੰ ਮੈਂ ਇਹ ਬੇਨਤੀ ਕਰਨੀ ਹੈ, ਤੁਸੀਂ ਮੈਂ ਤੁਹਾਨੂੰ ਦੱਸਦਾ, ਪਾਣੀ ਦੀ ਇਹ ਗੱਲ ਦਾ ਪ੍ਰਚਾਰ ਕਰੋ ਪੂਰਾ।
ਮੰਤਰੀ ਸਾਹਿਬ, ਜਿਹੜੀ ਗੱਲ ਅਸੀਂ ਪੁੱਛ ਰਹੇ ਸੀ ਉਹਦਾ ਤੁਸੀਂ ਜਵਾਬ ਨਹੀਂ ਦਿੱਤਾ, ਹੋਰ ਪਾਸੇ ਲੈ ਗਏ ਟਾਲ ਕੇ।
ਇਹ ਵੀ ਕਿਸਾਨੀ ਦਾ ਇੱਕ ਹਿੱਸਾ ਹੈ ਕਿ ਭਾਈ ਪਾਣੀ ਘੱਟ ਤੋਂ ਘੱਟ ਵਰਤੋ, ਜਿੱਥੇ ਲੋੜ ਆ ਉੱਥੇ ਵਰਤ ਲਓ, ਨਹੀਂ ਪਾਣੀ ਬਿਨਾਂ ਕੁਝ ਨਹੀਂ ਹੋਣਾ ਆਪਣੇ।
ਇੱਕ ਮੈਂ ਤੁਹਾਨੂੰ ਰੂਲ ਦੱਸਦਾ ਜੀ, ਸੌਰੀ ਜੀ, ਜਿਹੜਾ ਆਪਣਾ ਨੌਬੜੇ ਵਾਲਾ ਪੁਲ ਸੀ, ਰੋਟੀ ਪੁਲ, ਉਦੋਂ ਲੈ ਕੇ ਜੋੜੇ ਪੁਲਾਂ ਤੱਕ ਇਹ ਨਹਿਰ ਸੀ, ਦੋਨੇ ਪਾਸੇ ਪੱਕੀ ਕਰਾਈ ਹੈ।
ਮੰਤਰੀ ਸਾਹਿਬ, ਜਿਹੜੀ ਗੱਲ
ਇੱਕ ਮਿੰਟ ਗੱਲ, ਦੋਨੇ ਪਾਸੇ ਪੱਕੀ ਕਰਾਈ ਹੈ।
ਆ ਵੀ ਆ ਸੁਣ ਲਓ ਪਹਿਲਾਂ ਗੱਲ, ਆਹ ਗੱਲ ਸੁਣੋ, ਆਹ ਗੱਲ ਸੁਣ ਤਾਂ ਲਓ ਪਹਿਲਾਂ,
ਬਹੁਤ ਵੱਡਾ ਚੌੜਾ ਕਿਸਾਨ ਇੱਕ
ਇੱਕ ਮਿੰਟ।
ਆਹ ਗੱਲ ਸੁਣ ਤਾਂ ਲੈ ਪਹਿਲਾਂ।
ਮਿੰਟ ਗੱਲ ਤਾਂ ਸੁਣ ਲਓ, ਤੁਹਾਡੀ ਗੱਲ ਹੈ, ਤੁਹਾਡੀ ਗੱਲ ਹੈ, ਇੱਕ ਮਿੰਟ।
ਪ੍ਰਧਾਨ ਜੀ, ਗੱਲ ਸੁਣੋ। ਸੁਣ ਲਓ, ਕੋਈ ਨਹੀਂ, ਗੱਲ ਸੁਣ ਲਓ, ਸੁਣ ਲਓ।
ਕਿਸਾਨ ਨੇ ਮੈਨੂੰ ਕਿਹਾ ਵੀ ਸਾਡਾ ਉਹ ਪੱਕੀ ਕਰਵਾਓ, ਕਿਉਂਕਿ ਪਾਣੀ ਉਹ ਪਾ ਦੋਨੇ ਪਾਸੇ ਪੱਕੀ ਕਰਾਤੀ, ਵਿਚਾਲੋਂ ਸਫਾਈ ਕਰਾਤੀ, ਲੈ ਕੇ ਜੋੜੇ ਪੁਲ ਤੋਂ ਰੋਟੀ ਪੁਲ ਤੱਕ ਟੁਕੜਾ ਭਰੀ ਹੋਵੇ।